2 ਵਜੇ ਦੇ ਲਗਭਗ ਅਸੀਂ ਅੰਦਰ ਐਂਟਰੀ ਕਰ ਲਈ। 2 ਵਜੇ ਐਂਟਰੀ ਕਰਨ ਤੋਂ ਬਾਅਦ ਅਸੀਂ ਉੱਥੇ ਖੜੇ ਰਹੇ ਆ, ਉਹਨਾਂ ਨੂੰ ਬਾਰ-ਬਾਰ ਕਿਹਾ ਵੀ ਸਾਡੀਆਂ ਫਾਈਲਾਂ ਚੈੱਕ ਕਰੋ। ਉਹ ਕਹਿੰਦੇ ਜੀ ਕਰਦੇ ਆ, ਕਰਦੇ ਆ, ਸਾਨੂੰ ਟਾਲ ਮਟੋਲ ਕਰਦੇ ਰਹੇ। ਲੋਕ ਹੋਰ ਕਾਂਗਰਸ ਪਾਰਟੀ ਦੇ ਕੈਂਡੀਡੇਟ ਜਾਂ ਫਿਰ ਅਕਾਲੀ ਦਲ ਦੇ ਕੈਂਡੀਡੇਟ ਵੀ, ਉਹ ਇੱਥੇ ਅੰਦਰ ਆਏ ਨੇ, ਬਾਅਦ ਚ ਆਏ ਨੇ, ਉਹਨਾਂ ਦੀਆਂ ਫਾਈਲਾਂ ਸਾਡੇ ਤੋਂ ਪਹਿਲੇ ਆ ਕੇ ਉਹਨਾਂ ਨੇ ਲਈਆਂ ਔਰ ਉਹਨਾਂ ਨੂੰ ਰਸੀਦਾਂ ਕੱਟ ਕੇ ਉਹਨਾਂ ਨੂੰ ਤੋਰ ਵੀ ਦਿੱਤਾ। ਜਦ ਕਿ ਸਾਡੇ ਕੈਂਡੀਡੇਟ ਜਿਹੜੇ ਨੇ 2 ਵਜੇ ਦੇ ਅੰਦਰ ਐਂਟਰ ਹੋਏ ਨੇ, ਉਹਨਾਂ ਨੂੰ 3 ਵਜੇ ਐਨ ਮੌਕੇ ਦੇ ਉੱਤੇ ਇਹ ਗੱਲ ਕਹਿ ਦਿੱਤੀ ਗਈ ਕਿ ਤੁਹਾਡੀਆਂ ਫਾਈਲਾਂ ਜਿਹੜੀਆਂ ਅਸੀਂ ਕੱਲ੍ਹ ਲਾਂਗੇ।
ਅੰਦਰ 2:30 ਵਜੇ ਸਾਡੀਆਂ ਫਾਈਲਾਂ ਨਹੀਂ ਦੇਖ ਰਹੇ ਤੇ ਕਾਂਗਰਸ ਦੀਆਂ ਫਾਈਲਾਂ ਭਰ ਰਹੇ ਆ। 3:30 ਵਜੇ ਤੱਕ ਸਾਨੂੰ ਉੱਥੇ ਅੰਦਰ ਕਰੀ ਜਾਂਦੇ ਆ, ਉਹ ਆਪਣੀਆਂ ਫਾਈਲਾਂ ਭਰੀ ਜਾਂਦੇ ਆ। 3:30 ਵਜੇ ਸਾਨੂੰ ਕਹਿੰਦੇ, ਨਹੀਂ ਜੀ ਤੁਸੀਂ ਜਾਓ, ਇਹ ਹੁਣ 3 ਵਜੇ ਦਾ ਟਾਈਮ ਸੀਗਾ, ਤੁਸੀਂ ਇੱਥੇ ਕਿੱਦਾਂ? ਤੇ 3:30 ਵਜੇ ਤੋਂ ਬਾਅਦ ਕਾਂਗਰਸ ਦੀਆਂ ਫਾਈਲਾਂ 3:30 ਵਜੇ ਤੋਂ ਬਾਅਦ ਵੀ ਭਰੀਆਂ ਜਾ ਰਹੀਆਂ। ਮੰਗ ਕਰਦੇ ਆ ਕਿ ਇਹ ਸਾਡੇ ਨਾਲ ਧੱਕਾਸ਼ਾਹੀ ਕਿਉਂ ਕੀਤੀ? ਐਸਡੀਐਮ ਸਾਹਿਬ ਨੇ ਸਾਡੇ ਨਾਲ ਇੱਥੇ ਬੁਲਾਓ, ਸਾਡੇ ਨਾਲ ਗੱਲ ਕਰਨ ਕਿ ਸਾਡੇ ਨਾਲ ਧੱਕਾਸ਼ਾਹੀ ਕਿਉਂ ਕੀਤੀ।
ਤੂੰ ਤੂੰ ਕਰਕੇ ਉਹਨਾਂ ਨੇ ਗੱਲ ਕੀਤੀ। ਇੱਕ ਇਹਨਾਂ ਦਾ ਬਾਹਰ ਕਮਾਂਡੋ ਦਾ ਜਿਹੜਾ ਸੀਗਾ ਮੁਲਾਜ਼ਮ ਖੜਾ ਸੀ, ਉਹਨੇ ਸਾਡੇ ਇੱਕ ਕੈਂਡੀਡੇਟ, 1 ਨੰਬਰ ਵਾਰਡ ਦੇ ਕੈਂਡੀਡੇਟ, ਲੇਡੀਜ਼ ਵਾਰਡ ਦਾ, ਲੇਡੀਜ਼ ਵਾਰਡ 1 ਨੰਬਰ ਕੈਂਡੀਡੇਟ, ਉਹਨਾਂ ਨੂੰ ਉਹਨੇ ਤੂੰ ਕਰਕੇ ਗੱਲ ਕੀਤੀ, ਕਹਿੰਦਾ ਤੁਸੀਂ ਇੱਥੇ ਗੰਦ ਪਾਇਆ ਹੋਇਆ।
ਹੈਗਾ ਕੱਲ ਮਾਰਨਿੰਗ 11 ਵਜੇ ਤੋਂ ਲੈ ਕੇ 3 ਵਜੇ ਤੱਕ ਨੋਮੀਨੇਸ਼ਨਸ ਰਿਸੀਵ ਕੀਤੇ ਜਾਂਦੇ ਨੇ ਤੇ ਸਾਡੀ ਇਹੀ ਦਰਖਾਸਤ ਹੈ ਕਿ ਸਾਰੇ ਆਪਣਾ ਸਮੇਂ ਸਿਰ ਆ ਕੇ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਵਿੱਚ ਆਪਣੇ ਨੋਮੀਨੇਸ਼ਨਸ ਦਾਖਲ ਕਰਾਉਣ।
ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼। ਇੱਕ ਤੁਹਾਨੂੰ ਤਸਵੀਰਾਂ ਪਹਿਲੇ ਦਿਖਾ ਦਿਆਂ, ਕੁਝ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ ਆਮ ਆਦਮੀ ਪਾਰਟੀ ਵੱਲੋਂ। ਕੀ ਕਾਰਨ ਆ, ਪੂਰੀ ਕਹਾਣੀ ਜਾਣਦੇ ਹਾਂ। ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਹਾਂ, ਕੀ ਨਾਂ ਜੀ? ਕੀ ਨਾਂ ਜੀ? ਪਹਿਲੇ ਨਾਂ ਦੱਸੋ।
ਮੇਰਾ ਨਾਮ ਦਰਸ਼ਨ ਲਾਲ ਭਗਤ ਹੈ। ਮੈਂ ਪ੍ਰਭਾਰੀ ਹਾਂ ਨਕੋਦਰ ਇਲੈਕਸ਼ਨ ਦਾ। ਅੱਜ ਸਾਡੇ ਕੈਂਡੀਡੇਟ ਆਮ ਆਦਮੀ ਪਾਰਟੀ ਵੱਲੋਂ 10 ਕੈਂਡੀਡੇਟ ਅੱਜ ਆਪਣੇ ਪੇਪਰ ਨੋਮੀਨੇਸ਼ਨ ਫਾਈਲ ਕਰਨ ਵਾਸਤੇ ਆਏ ਸੀ। ਸਾਡੀਆਂ ਫਾਈਲਾਂ ਚੈੱਕ ਔਰ ਕੰਪਲੀਟ। ਅਸੀਂ ਸਵੇਰ ਦੇ ਇੱਥੇ ਆਏ ਹਾਂ ਔਰ 2 ਵਜੇ ਦੇ ਲਗਭਗ ਅਸੀਂ ਅੰਦਰ ਐਂਟਰੀ ਕਰ ਲਈ। 2 ਵਜੇ ਐਂਟਰੀ ਕਰਨ ਤੋਂ ਬਾਅਦ ਅਸੀਂ ਉੱਥੇ ਖੜੇ ਰਹੇ ਆ, ਉਹਨਾਂ ਨੂੰ ਬਾਰ-ਬਾਰ ਕਿਹਾ ਵੀ ਸਾਡੀਆਂ ਫਾਈਲਾਂ ਚੈੱਕ ਕਰੋ। ਉਹ ਕਹਿੰਦੇ ਜੀ ਕਰਦੇ ਆ, ਕਰਦੇ ਆ, ਸਾਨੂੰ ਟਾਲ ਮਟੋਲ ਕਰਦੇ ਰਹੇ, ਟਾਲ ਮਟੋਲ ਕਰਦੇ ਰਹੇ। ਉਹਦੇ ਦਰਮਿਆਨ ਕਈ ਲੋਕ ਹੋਰ ਕਾਂਗਰਸ ਪਾਰਟੀ ਦੇ ਕੈਂਡੀਡੇਟ ਜਾਂ ਫਿਰ ਅਕਾਲੀ ਦਲ ਦੇ ਕੈਂਡੀਡੇਟ ਵੀ, ਉਹ ਇੱਥੇ ਅੰਦਰ ਆਏ ਨੇ, ਬਾਅਦ ਚ ਆਏ ਨੇ, ਉਹਨਾਂ ਦੀਆਂ ਫਾਈਲਾਂ ਸਾਡੇ ਤੋਂ ਪਹਿਲੇ ਆ ਕੇ ਉਹਨਾਂ ਨੇ ਲਈਆਂ ਔਰ ਉਹਨਾਂ ਨੂੰ ਰਸੀਦਾਂ ਕੱਟ ਕੇ ਉਹਨਾਂ ਨੂੰ ਤੋਰ ਵੀ ਦਿੱਤਾ। ਜਦ ਕਿ ਸਾਡੇ ਕੈਂਡੀਡੇਟ ਜਿਹੜੇ ਨੇ 2 ਵਜੇ ਦੇ ਅੰਦਰ ਐਂਟਰ ਹੋਏ ਨੇ, ਉਹਨਾਂ ਨੂੰ 3 ਵਜੇ ਐਨ ਮੌਕੇ ਦੇ ਉੱਤੇ ਇਹ ਗੱਲ ਕਹਿ ਦਿੱਤੀ ਗਈ ਕਿ ਤੁਹਾਡੀਆਂ ਫਾਈਲਾਂ ਜਿਹੜੀਆਂ ਅਸੀਂ ਕੱਲ੍ਹ ਲਾਂਗੇ। ਅਸੀਂ ਕਾਰਨ ਪੁੱਛਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਸਾਨੂੰ ਨਹੀਂ ਪਤਾ, ਇਹਦਾ ਜਵਾਬ ਜਿਹੜਾ ਐਸਡੀਐਮ ਸਾਹਿਬ ਦੇਣਗੇ। ਜਦੋਂ ਐਸਡੀਐਮ ਸਾਹਿਬ ਨਾਲ ਗੱਲ ਮਤਲਬ ਕਰਨ ਦੀ ਕੋਸ਼ਿਸ਼ ਕੀਤੀ, ਉਹ ਆਪਣੀ ਚੇਅਰ ਤੋਂ 3 ਵਜੇ ਤੋਂ ਪਹਿਲੇ ਉੱਠ ਕੇ ਨਿਕਲ ਗਏ, ਜਦ ਕਿ 3 ਵਜੇ ਤੱਕ ਬੈਠਣਾ ਉਹਨਾਂ ਦਾ ਜਿਹੜਾ ਮਤਲਬ ਇਸ ਵੇਲੇ ਬਾਈ ਲਾਜ਼ ਉਹਨਾਂ ਨੂੰ ਰੁਕਣਾ ਚਾਹੀਦਾ ਸੀ।
ਸਰ, ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਲੋਕ ਜ਼ਿੰਮੇਵਾਰ ਨੇ, ਜਿਹੜੇ ਲੋਕਾਂ ਨੇ ਜਾਣਬੁੱਝ ਕੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨਾਲ ਧੱਕਾ ਕੀਤਾ ਹੈ, ਉਹਨਾਂ ਤੇ ਬਣਦੀ ਕਾਰਵਾਈ ਜਿਹੜੀ ਇਲੈਕਸ਼ਨ ਕਮਿਸ਼ਨ ਕਰੇ। ਔਰ ਜਿਹੜਾ ਆਉਣ ਵਾਲੇ ਅਸੀਂ ਅੱਗੋਂ ਵੀ ਕਈ ਜਗ੍ਹਾ ਤੇ ਜਾ ਕੇ ਜੇ ਅਗਰ ਕਰਨਾ, ਉਹਨਾਂ ਸਾਡੇ ਨਾਲ ਇਦਾਂ ਕਰਨਾ ਵਿਹਾਰ, ਜੇ ਅਸੂਲ ਇਹਦੇ ਪਿਕ ਐਂਡ ਚੂਜ਼ ਵਾਲਾ ਸਿਸਟਮ ਮਤਲਬ ਇਹਨਾਂ ਅਪਣਾਉਣਾ ਹੈ ਔਰ ਜਿਹੜਾ ਅਸੀਂ ਡੈਮੋਕ੍ਰੇਸੀ ਦਾ ਜਿਹੜਾ ਕਤਲ ਕਰ ਰਹੇ ਨੇ, ਅਸੀਂ ਉਸ ਦਾ ਜਵਾਬ ਮੰਗਣ ਵਾਸਤੇ ਅੱਜ ਇੱਥੇ ਖੜੇ ਹਾਂ।
ਅਸੀਂ ਜੀ ਅੱਜ ਫਾਈਲਾਂ ਜਮ੍ਹਾਂ ਕਰਵਾਉਣ ਆਏ ਸੀ। ਆਮ ਆਦਮੀ ਪਾਰਟੀ ਦੇ ਸਾਰੇ ਕੈਂਡੀਡੇਟ ਸਾਡੇ ਪੂਰੀਆਂ ਫਾਈਲਾਂ ਰੈਡੀ ਕਰਕੇ, ਸਲਿੱਪਾਂ ਲੈ ਕੇ, ਜਿਹੜੀ ਬਾਹਰ ਸਲਿੱਪ 150 ਦੀ ਦਿੰਦੇ ਆ, ਉਹ ਸਲਿੱਪ ਲੈ ਕੇ ਪੂਰੀ ਐਨ ਰੈਡੀ ਕਰਕੇ ਫਾਈਲਾਂ, 2 ਵਜੇ ਦੀਆਂ ਫਾਈਲਾਂ ਲੈ ਕੇ ਬਾਹਰ ਖੜੇ ਆ। ਕੱਲੇ ਕੱਲੇ ਨੂੰ ਇਹ ਅੰਦਰ ਜਾਣ ਦਿੰਦੇ ਆ। ਜਿਹੜੇ ਬਾਹਰ ਲੱਗਾ ਸੀ ਐਸਡੀਐਮ ਦੇ ਬਾਹਰ ਖੜਾ ਸੀਗਾ ਉਹਨਾਂ ਦਾ ਗਾਰਡ, ਉਹ ਕੱਲੇ ਕੱਲੇ ਨੂੰ ਅੰਦਰ ਜਾਣ ਦਿੰਦਾ ਸੀਗਾ। ਜਦੋਂ ਇੱਕ ਇੱਕ ਨੂੰ ਅੰਦਰ ਭੇਜਦੇ ਸੀ, ਅਸੀਂ 2 ਵਜੇ ਦੇ ਉੱਥੇ ਬੈਠੇ ਆ ਤੇ ਸਾਨੂੰ ਉਹਨਾਂ ਨੇ ਅੰਦਰ ਹੀ ਨਹੀਂ ਜਾਣ ਦਿੱਤਾ। ਜੇ 2:30 ਵਜੇ ਅਸੀਂ ਅੰਦਰ ਗਏ ਆ, ਅੰਦਰ ਅਸੀਂ 2:30 ਵਜੇ ਪਹੁੰਚ ਗਏ ਆ, ਪੂਰੇ ਅੰਦਰ ਅਸੀਂ ਸੀਗੇ 2:30 ਵਜੇ, ਤੁਸੀਂ ਚੈੱਕ ਕਰ ਸਕਦੇ ਆ। ਅਸੀਂ ਚੱਲ ਗਏ ਅੰਦਰ 2:30 ਵਜੇ, ਸਾਡੀਆਂ ਫਾਈਲਾਂ ਨਹੀਂ ਦੇਖ ਰਹੇ ਤੇ ਕਾਂਗਰਸ ਦੀਆਂ ਫਾਈਲਾਂ ਭਰ ਰਹੇ ਆ। 3:30 ਵਜੇ ਤੱਕ ਸਾਨੂੰ ਉੱਥੇ ਅੰਦਰ ਕਰੀ ਜਾਂਦੇ ਆ, ਉਹ ਆਪਣੀਆਂ ਫਾਈਲਾਂ ਭਰੀ ਜਾਂਦੇ ਆ। 3:30 ਵਜੇ ਸਾਨੂੰ ਕਹਿੰਦੇ ਨਹੀਂ ਜੀ ਤੁਸੀਂ ਜਾਓ, ਇਹ ਹੁਣ 3 ਵਜੇ ਦਾ ਟਾਈਮ ਸੀਗਾ, ਤੁਸੀਂ ਇੱਥੇ ਕਿੱਦਾਂ? ਤੇ 3:30 ਵਜੇ ਤੋਂ ਬਾਅਦ ਕਾਂਗਰਸ ਦੀਆਂ ਫਾਈਲਾਂ 3:30 ਵਜੇ ਤੋਂ ਬਾਅਦ ਵੀ ਭਰੀਆਂ ਜਾ ਰਹੀਆਂ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਕਿ ਸਾਡੇ ਨਾਲ ਧੱਕਾਸ਼ਾਹੀ ਕਿਉਂ ਕੀਤੀ? ਐਸਡੀਐਮ ਸਾਹਿਬ ਨੇ ਸਾਡੇ ਨਾਲ ਇੱਥੇ ਬੁਲਾਓ, ਸਾਡੇ ਨਾਲ ਗੱਲ ਕਰਨ ਕਿ ਸਾਡੇ ਨਾਲ ਧੱਕਾਸ਼ਾਹੀ ਕਿਉਂ ਕੀਤੀ, ਕਾਂਗਰਸ ਦੀਆਂ ਫਾਈਲਾਂ ਜਮ੍ਹਾਂ ਕਰਵਾ ਰਹੇ ਆ, ਸਾਨੂੰ ਜਵਾਬ ਦੇਣ ਇੱਥੇ ਆ ਕੇ।
ਕਿਹੜੀ ਕਿਹੜੀ ਵਾਰਡ ਦੀ ਸੀ ਤੁਹਾਡੇ ਕੋਲ? ਕਿਹੜੀ ਕਿਹੜੀ ਵਾਰਡ ਦੀ?
ਸਾਡੇ ਕੋਲ ਅਲੱਗ-ਅਲੱਗ ਵਾਰਡ ਆ, ਸਾਰੇ ਵਾਰਡ ਦੇ ਕੈਂਡੀਡੇਟ ਵੀ ਮੌਜੂਦ ਬੈਠੇ ਸਾਡੇ।
ਹਾਂਜੀ ਭੈਣ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਆਮ ਆਦਮੀ ਪਾਰਟੀ ਤੋਂ ਮੈਂਬਰ ਹਾਂ ਅਤੇ ਅੱਜ ਅਸੀਂ ਆਪਣੀ ਨੋਮੀਨੇਸ਼ਨ ਕਰਨ ਵਾਸਤੇ 2 ਵਜੇ, 2:15 ਵਜੇ ਅਸੀਂ ਐਂਟਰ ਕਰ ਗਏ ਸੀ। ਸਾਡੀਆਂ ਰਸੀਦਾਂ ਵੀ ਕੱਟ ਹੋ ਗਈਆਂ। ਸਾਡੇ ਤੋਂ ਬਾਅਦ ਕਾਂਗਰਸ ਪਾਰਟੀ ਦੇ ਕੈਂਡੀਡੇਟ ਆਏ 1 ਨੰਬਰ ਵਾਰਡ ਦੇ, ਉਹ ਆਏ ਤਾਂ ਉਹਨਾਂ ਨੂੰ ਅੰਦਰ ਐਂਟਰੀ ਕਰਵਾਤੀ। ਸਾਡੇ ਲਈ ਸਾਨੂੰ ਜਦੋਂ ਸਾਡੇ ਅੰਦਰ ਐਂਟਰ ਕਰ ਗਏ, 3 ਵਜੇ ਤੋਂ ਪਹਿਲੇ ਅੰਦਰ ਐਂਟਰ ਹੋ ਗਏ ਸਾਡੇ ਕੈਂਡੀਡੇਟ। ਸਾਡੇ ਅੱਜ 7 ਤੋਂ 8 ਕੈਂਡੀਡੇਟ ਸੀ ਲਗਭਗ ਜਿਹੜੇ ਸੀਗੇ, 9 ਕੈਂਡੀਡੇਟ ਸੀ ਸਾਡੇ ਅੱਜ ਜਿਹੜੇ ਅੰਦਰ ਐਂਟਰ ਕੀਤੇ। ਸਾਡੇ ਕੈਂਡੀਡੇਟ ਦੇ ਨਾਲ ਵੀ ਮਿਸਬਿਹੇਵ ਕੀਤਾ ਗਿਆ, ਐਸਡੀਐਮ ਸਾਹਿਬ ਨੇ ਖੁਦ ਮਿਸਬਿਹੇਵ ਕੀਤਾ ਗਿਆ। ਤੂੰ ਤੂੰ ਕਰਕੇ ਉਹਨਾਂ ਨੇ ਗੱਲ ਕੀਤੀ। ਇੱਕ ਇਹਨਾਂ ਦਾ ਬਾਹਰ ਕਮਾਂਡੋ ਦਾ ਜਿਹੜਾ ਸੀਗਾ ਮੁਲਾਜ਼ਮ ਖੜਾ ਸੀ, ਉਹਨੇ ਸਾਡੇ ਇੱਕ ਕੈਂਡੀਡੇਟ, 1 ਨੰਬਰ ਵਾਰਡ ਦੇ ਕੈਂਡੀਡੇਟ, ਲੇਡੀਜ਼ ਵਾਰਡ ਦਾ, ਲੇਡੀਜ਼ ਵਾਰਡ 1 ਨੰਬਰ ਕੈਂਡੀਡੇਟ, ਉਹਨਾਂ ਨੂੰ ਉਹਨੇ ਤੂੰ ਕਰਕੇ ਗੱਲ ਕੀਤੀ, ਕਹਿੰਦਾ ਤੁਸੀਂ ਇੱਥੇ ਗੰਦ ਪਾਇਆ ਹੋਇਆ। ਉਹ ਇੱਥੇ ਉਹਨੂੰ ਵੀ ਬੁਲਾਉਣ, ਇੱਥੇ ਕਮਾਂਡੋ ਜਿਹੜਾ ਉਹ ਹੈਗਾ ਆ, ਉਹ ਵੀ ਇੱਥੇ ਆਊਗਾ। ਐਸਡੀਐਮ ਸਾਹਿਬ ਖੁਦ ਆਉਣਾ, ਡੀਐਸਪੀ ਸਾਹਿਬ ਮੇਰੇ ਨਾਲ ਫੋਨ ਤੇ ਗੱਲਾਂ ਕਰਦੇ, ਡੀਐਸਪੀ ਸਾਹਿਬ ਖੁਦ ਇੱਥੇ ਆਉਣ ਤੇ ਸਾਡੇ ਆਣ ਕੇ ਇੱਥੇ ਪ੍ਰੋਬਲਮ ਸੁਣਨ ਸਾਡੀ। ਦੂਸਰਾ ਮੈਂ ਇੱਕ ਚੀਜ਼ ਕਹਿਣਾ ਚਾਹੁੰਦੀ, 1 ਨੰਬਰ ਵਾਰਡ ਜਿਹੜਾ ਆ ਉਹ ਲੇਡੀਜ਼ ਵਾਰਡ ਆ, ਉਹਦੇ ਵਿੱਚ ਕੈਂਡੀਡੇਟ ਲੇਡੀਜ਼ ਆ, ਪਰ ਉੱਥੇ ਅੰਦਰ ਉਹਨਾਂ ਨੇ ਬਰਾੜ ਨੂੰ ਐਸਡੀਐਮ ਸਾਹਿਬ ਨੇ ਨਾਲ ਕੁਰਸੀ ਲਾ ਕੇ ਬਿਠਾਇਆ ਹੋਇਆ। ਕੀ ਐਸਡੀਐਮ ਬਰਾੜ ਦਾ ਰਿਸ਼ਤੇਦਾਰ ਸੀ?
ਯਾਰ, ਬਰਾੜ ਐਸਡੀਐਮ ਦੇ ਰਿਸ਼ਤੇਦਾਰ ਸੀਗਾ? ਕੈਂਡੀਡੇਟ ਬਾਹਰ ਖੜਾ ਆ ਸਾਡੇ ਕੋਲ, ਮੇਰੇ ਕੋਲ ਫੋਨ 'ਚ ਵੀਡੀਓ ਪਈਆਂ ਕੈਂਡੀਡੇਟ ਬਾਹਰ ਖੜੇ ਦੀਆਂ, ਤੇ ਉਹ ਬਰਾੜ ਨੂੰ ਅੰਦਰ ਵਾੜੇ, ਬਰਾੜ ਖੁਦ ਅੰਦਰ ਸਾਈਨ ਕਰ ਰਿਹਾ ਆ। ਇੰਨੀ ਧੱਕਾਸ਼ਾਹੀ ਕਾਂਗਰਸ ਸਰਕਾਰ ਦੀ, ਇੰਨੀ ਧੱਕਾਸ਼ਾਹੀ ਕਾਂਗਰਸ ਸਰਕਾਰ ਦੀ। ਸਾਡੇ ਕੈਂਡੀਡੇਟ ਸਾਰੇ ਜਿਹੜੇ ਜਿੰਨੇ ਕੈਂਡੀਡੇਟ ਸੀ ਅੰਦਰ, ਸਾਰੇ ਕੈਂਡੀਡੇਟ ਸਾਡੇ ਬਾਹਰ ਕੱਢ ਦਿੱਤੇ। ਅਸੀਂ ਉਨੀ ਦੇਰ ਨਹੀਂ ਇੱਥੋਂ ਉੱਠਣਾ ਜਿੰਨੀ ਦੇਰ ਐਸਡੀਐਮ ਖੁਦ ਨਹੀਂ ਆਉਂਦਾ ਇੱਥੇ, ਜਿੰਨੀ ਦੇਰ ਡਿਪਟੀ ਸਾਹਿਬ ਇੱਥੇ ਖੁਦ ਨਹੀਂ ਆਉਂਦੇ, ਉਨੀ ਦੇਰ ਅਸੀਂ ਇੱਥੋਂ ਨਹੀਂ ਉੱਠਣਾ।
ਕਿੰਨੇ ਕੈਂਡੀਡੇਟ ਆ ਜੀ ਤੁਹਾਡੇ ਨਾਲ?
ਸਾਡੇ ਨਾਲ ਇਸ ਟਾਈਮ 9 ਕੈਂਡੀਡੇਟ ਆ।
ਹਾਂਜੀ ਸਰ, ਜਿਹੜਾ ਜਿਹਦਾ ਮਸਲਾ ਇਹ ਹੋਇਆ, ਕੀ ਕਾਰਨ ਹੋਇਆ?
ਕੁਛ ਨਹੀਂ ਜੀ, ਇਲੈਕਸ਼ਨ ਪ੍ਰੋਸੈਸ ਦੇ ਵਿੱਚ ਨੋਮੀਨੇਸ਼ਨਸ ਦਾ ਸਮੇਂ ਸਵੇਰੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਨੋਮੀਨੇਸ਼ਨਸ ਲਿੱਤੇ ਜਾਂਦੇ ਨੇ। 3 ਵਜੇ ਐਜ਼ ਪਰ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ 3 ਵਜੇ ਤੋਂ ਬਾਅਦ ਕੋਈ ਵੀ ਨੋਮੀਨੇਸ਼ਨਸ ਰਿਸੀਵ ਨਹੀਂ ਕੀਤੇ ਜਾ ਸਕਦੇ। ਇਸ ਕਰਕੇ ਅੱਜ ਕੁਝ ਐਪਲੀਕੈਂਟਸ ਵੱਲੋਂ ਇਸ ਸੰਬੰਧੀ ਥੋੜ੍ਹਾ ਜਿਹਾ ਉਹ ਦਿੱਤਾ ਗਿਆ ਹੈ, ਇਤਰਾਜ਼ ਕੀਤਾ ਗਿਆ ਹੈ, ਬਟ then ਕੱਲ੍ਹ ਦਾ ਦਿਨ ਵੀ ਸਾਡੇ ਕੋਲ ਨੋਮੀਨੇਸ਼ਨਸ ਲਈ ਹੈਗਾ। ਕੱਲ੍ਹ ਮਾਰਨਿੰਗ 11 ਵਜੇ ਤੋਂ ਲੈ ਕੇ 3 ਵਜੇ ਤੱਕ ਨੋਮੀਨੇਸ਼ਨਸ ਰਿਸੀਵ ਕੀਤੇ ਜਾਂਦੇ ਨੇ ਤੇ ਸਾਡੀ ਇਹੀ ਦਰਖਾਸਤ ਹੈ ਕਿ ਸਾਰੇ ਆਪਣਾ ਸਮੇਂ ਸਿਰ ਆ ਕੇ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਵਿੱਚ ਆਪਣੇ ਨੋਮੀਨੇਸ਼ਨਸ ਦਾਖਲ ਕਰਾਉਣ। ਧੰਨਵਾਦ।